स्वामी कृपा करो भरता। ओम जय जगदीश हरे। आप हो एक अगोचर, सबके प्राणपति, स्वामी सबके रक्षापति। किस आवे बंसरी वाला मेरे घर आवे, कष्ट मिटे तन का। ओम जय जगदीश हरे। मात पिता आप मेरे, शरण पड़ूं मैं किसकी, स्वामी शरण पड़ूं मैं किसकी। प्रभु बिना और ना दूजा, श्याम बिना। ਦਾ ਧਿਆਨ ਕਰਨਾ, ਮਾਤਾ ਸਰਸਵਤੀ ਦਾ ਧਿਆਨ ਕਰਨਾ, ਮਾਤਾ ਪਾਰਵਤੀ ਦਾ ਧਿਆਨ ਕਰਨਾ, ਮਾਤਾ ਲਕਸ਼ਮੀ ਜੀ ਦੇ ਚਰਨਾਂ ਦਾ ਧਿਆਨ ਕਰਨਾ, ਸੂਰਜ ਆਦਿ ਨਵਗ੍ਰਹਿ ਦੇਵਤਿਆਂ ਦਾ ਧਿਆਨ ਕਰਨਾ, ਆਦਿ ਸ਼ਕਤੀ ਜਗਤ ਜਨਨੀ ਮਾਂ ਜਨਨੀ ਜੋਤਾਂ ਵਾਲੀ ਦੇ ਦਰਬਾਰ ਦਾ ਧਿਆਨ ਕਰਨਾ। ਮਾਂ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ
ਅੱਜ
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਸਰ, ਅੱਜ ਜਿਹੜਾ ਪ੍ਰੋਗਰਾਮ ਤੁਸੀਂ ਕਰਾ ਰਹੇ ਆ, ਉਹ ਮਤਲਬ ਕਿਸ ਪਰਪਜ਼ ਲਈ ਕਰਾ ਰਹੇ ਆ?
ਅੱਜ ਮਾਂ ਚਿੰਤਪੁਰਨੀ ਦਾ ਪਾਵਨ ਅਸ ਪ੍ਰਗਟ ਦਿਵਸ ਉੱਤੇ ਅਸੀਂ ਸਾਰੇ ਭਰਾਵਾਂ ਨੇ ਰਲ ਕੇ ਅੱਜ ਮਹਾਮਾਈ ਚਿੰਤਪੁਰਨੀ ਦਰਬਾਰ ਦੇ ਕਰਕੇ ਆਪਣਾ ਖੀਰ ਦਾ ਲੰਗਰ ਤੇ ਟੋਸਟ ਦਾ ਲੰਗਰ ਲਗਾ ਰਹੇ ਹਾਂ ਸਾਰੇ ਭਰਾ ਰਲ ਕੇ ਆਪਸ ਵਿੱਚ। ਤੇ ਅੱਜ ਮਾਂ ਚਿੰਤਪੁਰਨੀ ਅਪਾਰ ਕਿਰਪਾ ਵਾ ਔਰ ਸਾਰੇ ਜਾਣੇ ਅਸੀਂ ਮਹਾਮਾਈ ਦਰਬਾਰ 'ਤੇ ਹਰ ਮਹੀਨੇ ਜਾਂਦੇ ਹਾਂ ਸੰਗਰਾਂਦ 'ਤੇ, ਤੇ ਅੱਜ ਉਹਦੇ ਆਸ਼ੀਰਵਾਦ ਕਰਕੇ ਅਸੀਂ ਅੱਜ ਇਹ ਜਿਹੜਾ ਤੁਹਾਨੂੰ ਮੌਕਾ ਮਿਲਿਆ ਵਾ ਔਰ ਸਾਰੇ ਭਰਾਵਾਂ ਰਲ ਕੇ ਅੱਜ ਅਸੀਂ ਇੱਧਰ ਲੰਗਰ ਲਾਇਆ ਜੀ। ਅਸੀਂ
ਜਿਹੜਾ ਇਹ ਹਰ ਸਾਲ ਹੀ ਕਰਾਉਂਦੇ ਤੁਸੀਂ ਪ੍ਰੋਗਰਾਮ?
ਅਸੀਂ ਹਰ ਸਾਲ ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਕਪਲਾ ਕਰਦੇ ਸੀਗੇ ਤੇ ਸੋਚਿਆ ਕਿ ਅਸੀਂ ਅਸੀਂ ਰਲ ਕੇ ਸਾਰੇ ਭਰਾ ਆਪਸ ਵਿੱਚ ਇੱਕ ਜਗ੍ਹਾ ਲਗਾਇਆ ਜਾਵੇ, ਉਹਨਾਂ ਦਾ ਕੀ ਰਿਸਪੋਂਸ ਮਿਲਦਾ ਵਾ, ਲੋਕਾਂ ਸੰਗਤ ਦਾ ਪਿਆਰ, ਫਿਰ ਉਸ ਹਿਸਾਬ ਨਾਲ ਹਰ ਸਾਲ ਹੀ ਇਹ ਚੱਲਦਾ ਰਹੇਗਾ।
ਇਹ ਕੋਈ ਕਲੱਬ ਹੈ ਜਾਂ ਮਤਲਬ ਜਿਹੜਾ ਤੁਸੀਂ ਆਮ ਆਪ ਹੀ ਮਤਲਬ ਰਲ ਮਿਲ ਕੇ ਸੇਵਾ ਕਰਦੇ
ਸਭ ਸੇਵਕ ਹੈ ਜੀ ਸਾਰੇ, ਅਸੀਂ ਸਾਰੇ ਮਾਤਾ ਰਾਣੀ ਦੇ ਸੇਵਕ ਹੈ ਜੀ, ਸੇਵਕ ਹੈ, ਸੇਵਕ ਹੈ ਜੀ।
ਅਸੀਂ ਸਾਰੇ ਮਹਾਮਾਈ ਚਿੰਤਪੁਰਨੀ ਦੇ ਸੇਵਕ ਹੈਗੇ ਹਾਂ, ਸਾਰੇ ਭਰਾ ਵਾਂ, ਹਰ ਮਹੀਨੇ ਚਿੰਤਪੁਰਨੀ ਜਾਂਦੇ ਹਾਂ। ਪਰਮਾਤਮਾ ਵੱਲੋਂ ਇਹ ਸਾਨੂੰ ਬਖਸ਼ਾ ਬਖਸ਼ੀ ਹੋਈ ਹੈ ਤੇ ਅਸੀਂ ਰਲ ਕੇ ਸਾਰੇ ਲਾਉਂਦੇ ਹਾਂ, ਭਰਾ ਹੀ ਹਾਂ ਸਾਰੇ ਜੀ ਆਪਸ ਵਿੱਚ ਅਸੀਂ।
ਅੱਛਾ, ਆਪਸ 'ਚ ਰਲ ਕੇ ਲਾ ਲੈਂਦੇ।
ਹਾਂ, ਭਰਾ ਹੀ ਹਾਂ ਸਾਰੇ ਜੀ ਅਸੀਂ ਆਪਸ ਵਿੱਚ। ਸਾਨੂੰ ਪੰਦਰਾਂ ਸਾਲ ਹੋ ਗਏ ਮਹਾਮਾਈ।
ਇਸ ਤੋਂ ਇਲਾਵਾ ਵੀ ਕੋਈ ਮਤਲਬ ਜਿਹੜੇ ਸਮਾਜਿਕ ਕੰਮ ਤੁਸੀਂ ਕਰਦੇ ਆ?
ਉਹ ਅਸੀਂ ਸਰ ਪਰਿਵਾਰਿਕ ਆਪਣੀ ਜੋ ਸਾਨੂੰ ਕੋਈ ਸਾਨੂੰ ਲੋੜ ਹੁੰਦੀ ਆ, ਅਸੀਂ ਆਪਸ ਵਿੱਚ ਸਾਨੂੰ ਕੋਈ ਕਹਿੰਦਾ ਵਾ ਤੇ ਅਸੀਂ ਭਰਾ ਇੱਕ ਦੂਜੇ ਦੇ ਨਾਲ ਖੜ੍ਹ ਜਾਂਦੇ ਹੈਗੇ ਜੀ ਸਾਰੇ ਜਾਣੇ ਅਸੀਂ।
ਠੀਕ ਹੈ।
ਠੀਕ ਹੈ, ਜੈ ਮਾਤਾ ਦੀ।
ਜੈ ਮਾਤਾ।